ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਹੈਗਾ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਾਂ ਡਿਸਟ੍ਰਿਕਟ ਫਰੀਦਕੋਟ ਤੇ ਪਿੰਡ ਕੰਮਿਆਂ ਤੋਂ ਬਿਲੋਂਗ ਕਰਦੇ ਆ, ਥਾੜ ਏਰੀਏ ਤੋਂ। ਤੇ ਬਾਈ ਜੀ, ਆਪਾਂ ਜਿਹੜੇ ਜਾਨਵਰ ਵੀਰੇ ਫੁੱਲ ਗਰੰਟੀਆਂ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਭਰਾ ਨਾਲ, ਠੀਕ ਹੈ ਜੀ। ਆਪਾਂ ਬਾਈ ਜੀ ਇੱਕ ਰਿੱਕੀ ਤੇ ਰੋਹਿਤ, ਇਹ ਭਰਾ ਆ ਗਏ ਹੁਸ਼ਿਆਰਪੁਰ ਤੋਂ।
ਰੋਹਿਤ।
ਇਹਨਾਂ ਨੂੰ ਵੀਰੇ ਦੋ ਨਰ ਤੇ ਇੱਕ ਮਦੀਨ ਭੇਜਣ ਲੱਗੇ ਵੱਡੀ ਬੱਚੇ ਵਾਲੀ। ਤੇ ਇੱਕ ਬਾਈ ਹੈਗਾ ਰਾਹਿਲ ਜਲੰਧਰ, ਸੱਤਵੀਂ ਅੱਠਵੀਂ ਵਾਰ ਬੱਚੇ ਮੰਗਾਏ ਆ ਬਾਈ ਇਹਨਾਂ ਨੇ, ਕਬੂਤਰ ਵੀ ਮੰਗਾਏ, ਬੱਚੇ ਵੀ ਮੰਗਾਏ। ਇਹਨਾਂ ਨੂੰ ਦੋ ਨਰ ਭੇਜਣ ਲੱਗੇ, ਇੱਕ ਕਾਕੇ ਵਾਲੇ ਕਬੂਤਰਾਂ ਚੋਂ ਤੇ ਇੱਕ ਰਾਇਨ ਵਾਲੇ ਕਬੂਤਰਾਂ ਚੋਂ। ਫੁੱਲ ਗਰੰਟੀ ਵਾਲੇ ਤੇ ਫੁੱਲ ਰਿਜ਼ਲਟਰ ਵੀਰੇ ਕਬੂਤਰ ਦਿੱਤੇ ਆ, ਕੋਈ ਧੋਖਾ ਧੜੀ ਨਹੀਂ ਕਿਸੇ ਭਰਾ ਨੇ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਤੇ ਆਪਣੇ ਸੰਪਰਕ ਕਰ ਲਓ ਜੀ। ਬਾਕੀ ਤੁਹਾਨੂੰ ਜਾਨਵਰਾਂ ਦਾ ਕਰਾਉਣੇ ਸ਼ੌਂਕ, ਸ਼ੌਂਕ ਕਰਕੇ ਸਾਰੇ ਭਰਾ ਜਰੂਰ ਦੱਸੋ ਇਹ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਆਪ ਰਾਹੁਲ ਜਲੰਧਰ, ਉਹਨੂੰ ਭੇਜਣ ਲੱਗੇ ਬਾਈ ਜੀ ਸ਼ਾਹ ਅੱਖਾਂ ਨਰ ਆ ਕਾਕੇ ਵਾਲੇ ਕਬੂਤਰਾਂ ਚੋਂ, ਦੇਖ ਸਕਦੇ ਜੀ। ਠੀਕ ਹੈ ਜੀ, ਕਾਕੇ ਵਾਲੇ ਕਬੂਤਰਾਂ ਚੋਂ ਸ਼ਾਹ ਅੱਖਾਂ ਨਰ ਆ। ਤੇ ਆ ਰਿਹਾ ਬਾਈ ਜੀ ਆਪਣਾ ਖੱਟੀਆਂ ਅੱਖਾਂ ਦਾ ਰਾਇਨ ਵਾਲੇ ਕਬੂਤਰਾਂ ਚੋਂ ਕਬੂਤਰ, ਕਾਲੀ ਨੋਕ ਦੇਖ ਸਕਦੇ ਜੀ, ਕਾਲੀ ਨੋਕ, ਖੱਟੀਆਂ ਅੱਖਾਂ ਦਾ ਨਰ ਆ ਇਹ ਬਈ, ਠੀਕ ਹੈ ਜੀ। ਇਹ ਭੇਜਣ ਲੱਗ ਪਿਆ ਰਾਹੁਲ ਜਲੰਧਰ ਨੂੰ। ਤੇ ਜਿਹੜਾ ਵੀ ਆਹ ਭੇਜਣ ਲੱਗੇ ਆ ਆਪਾਂ ਹੁਸ਼ਿਆਰਪੁਰ ਚੱਲ ਭੇਜਣ ਲੱਗੇ ਆ, ਰਿੱਕੀ ਭਰਾ ਨੂੰ ਭੇਜਣ ਲੱਗੇ ਆ, ਠੀਕ ਹੈ ਜੀ।
ਰੋਹਿਤ।
ਤੇ ਰੋਹਿਤ, ਰਿੱਕੀ ਤੇ ਰੋਹਿਤ ਦੋ ਭਰਾਵਾਂ ਨੂੰ ਭੇਜਣ ਲੱਗੇ ਆ। ਚਿੱਟੀਆਂ ਅੱਖਾਂ ਦਾ ਬਾਈ ਜੀ, ਠੀਕ ਹੈ ਜੀ, ਇਹ ਵੀ ਰਾਇਨ ਵਾਲੇ ਚੋਂ ਕਬੂਤਰ ਆ, ਕਾਲੀ ਨੋਕ, ਚਿੱਟੀਆਂ ਅੱਖਾਂ। ਤੇ ਦੂਜਾ ਜਿਹੜਾ ਨਰ ਭੇਜਣ ਲੱਗੇ ਬਾਈ ਜੀ ਆਪਾਂ, ਦੂਜਾ ਨਰ ਹੈਗਾ ਬਾਈ ਜੀ ਚਿੱਟੀਆਂ ਅੱਖਾਂ ਦਾ ਜੰਟੇ ਵਾਲੇ ਕਬੂਤਰਾਂ ਚੋਂ ਕਾਲਸਰਾ, ਖੱਟੀਆਂ ਦਾ, ਸੌਰੀ, ਖੱਟੀਆਂ ਅੱਖਾਂ ਦਾ ਕਬੂਤਰ ਆ, ਕਾਲਸਰਾ। ਇਹ ਜੰਟੇ ਵਾਲੇ ਕਬੂਤਰਾਂ ਚੋਂ ਕਬੂਤਰ ਆ ਬਾਈ, ਠੀਕ ਹੈ ਜੀ। ਇੱਕ ਇਹਨਾਂ ਨੂੰ ਮਦੀਨ ਭੇਜਣ ਲੱਗੇ ਆਪਾਂ ਵੀਰੇ, ਸ਼ਾਹ ਅੱਖੀ ਚਿੱਟੀ ਸਫੇਦ ਕਾਕੇ ਵਾਲੇ ਕਬੂਤਰਾਂ ਦੀ ਆ, ਦੇਖ ਸਕਦੇ ਹੋ, ਠੀਕ ਹੈ ਜੀ। ਇਹ ਸ਼ਾਹ ਅੱਖੀ ਮਦੀਨ ਆ ਬਾਈ ਜੀ, ਕਾਕੇ ਵਾਲੇ ਕਬੂਤਰਾਂ ਦੀ ਆ, ਸਫੇਦ ਚਿੱਟੀ ਮਦੀਨ ਆ। ਤੇ ਬਾਕੀ ਤੁਹਾਨੂੰ ਵੀਰੇ ਪਤਾ ਆਪਣੇ ਜਾਨਵਰ ਫੁੱਲ ਗਰੰਟੀਆਂ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਭਰਾ ਨਾਲ ਵੀ। ਹੋਰ ਵੀ ਬਾਈ ਜੀ ਆਪਣੇ ਕੋਲ ਜੋੜੇ ਦੇ ਜਾਨਵਰ ਬੈਠੇ ਆ, ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ, ਵਧੀਆ ਚੰਗੇ ਕੁਆਲਿਟੀ ਦੇ ਜੋੜੇ ਬੈਠੇ ਆ ਆਪਣੇ ਕੋਲ, ਜੋੜੇ ਲੈਣੇ ਤੇ ਆਪਣੇ ਸੰਪਰਕ ਕਰ ਲਓ। ਡਿਸਟ੍ਰਿਕਟ ਫਰੀਦਕੋਟ ਤੇ ਪਿੰਡ ਕੰਮੇਆਣਾ ਤੋਂ ਆਪਾਂ ਬਿਲੋਂਗ ਕਰਦੇ, ਪਹਿਲਾਂ ਵੀ ਤੁਹਾਨੂੰ ਦੱਸਿਆ। ਕਿਸੇ ਭਰਾ ਨੇ ਜਾਨਵਰ ਲੈਣੇ, ਫੁੱਲ ਗਰੰਟੀਆਂ ਦੇਵਾਂਗੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਭਰਾ ਦੀ ਸਪੋਰਟ ਕਰਿਆ ਕਰੋ। ਕਿਸੇ ਭਰਾ ਨੇ ਹੋਰ ਜਾਲ, ਛਤਰੀਆਂ, ਡੋਲੀਆਂ, ਗੋਲ ਪਿੰਜਰੇ, ਕਿਸੇ ਤਰ੍ਹਾਂ ਦਾ ਕੋਈ ਸਮਾਨ ਬਣਾਉਣਾ ਜਾਂ ਖੁੱਡਿਆਂ ਮੂਹਰੇ ਜਾਲ ਲਵਾਉਣਾ ਤੇ ਉਹ ਵੀ ਆਪਣੇ ਸੰਪਰਕ ਕਰ ਸਕਦਾ ਬਾਈ। ਆਪਾਂ ਘਰੇ ਆ ਕੇ ਜਾਲ ਲਾ ਕੇ ਜਾਵਾਂਗੇ ਤੇ ਵਧੀਆ ਜਾਲ ਤੇ ਵਧੀਆ ਤਸੱਲੀ ਬਖਸ਼ ਵੈਲਡਰ ਨਾਲ ਕੰਮ ਕਰਦੇ। ਕਿਸੇ ਭਰਾ ਨੇ ਕੋਈ ਕੰਮ ਕਰਾਉਣਾ ਤੇ ਆਪਣੇ ਸੰਪਰਕ ਕਰ ਲਿਓ। ਵੀਡੀਓ ਕਰ ਲਓ ਸ਼ੇਅਰ ਤੇ thank you ਬਾਈ, ਧੰਨਵਾਦ।
ਚਲੋ, 10 ਮਿੰਟ।